ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਖੜੇ ਹੋਏ ਨੇ ਬਾਈ ਜੀ ਹੁਰੀ ਆਪਣੇ ਨਾਲ, ਤੇ ਬਾਈ ਜੀ ਹੁਰੀ ਕਰਦੇ ਨੇ ਸਬਜ਼ੀ ਦਾ ਕੰਮ, ਤੇ ਸਬਜ਼ੀ ਦਾ ਵੀ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਸਾਲਾਂ ਤੋਂ ਕਰਦੇ ਆ ਰਹੇ ਨੇ, ਤੇ ਸਬਜ਼ੀ ਦੇ ਨੇ ਬਹੁਤ ਹੀ ਵਧੀਆ ਮਾਹਰ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਹੁਣ ਅੱਗੇ ਮਤਲਬ ਮੌਸਮ ਬਦਲ ਜਾਣਾ ਹੈ, ਜਿਵੇਂ ਹੁਣ ਚੱਲ ਰਿਹਾ ਜੀ ਆਪਣਾ ਅਗਸਤ ਮਹੀਨਾ ਚੱਲ ਰਿਹਾ ਤੇ ਅੱਗੇ ਆ ਜਾਊਗਾ ਮਹੀਨਾ ਸਤੰਬਰ, ਤੇ ਮੌਸਮ ਬਦਲਦੇ ਨਾਲ ਹੀ ਜਿਹੜੀਆਂ ਸਬਜ਼ੀਆਂ ਨੇ ਉਹ ਵੀ ਬਦਲੀਆਂ ਜਾਂਦੀਆਂ। ਤੇ ਬਾਈ ਜੀ ਹੁਰਾਂ ਕੋਲ ਆਪਾਂ ਲੈਂਦੇ ਆ ਜਾਣਕਾਰੀ ਵੀ ਅੱਗੇ ਹੁਣ ਜਿਹੜੀ ਸਬਜ਼ੀ ਲੱਗਣੀ ਹੈ ਉਹ ਕਿਹੜੀ ਸਬਜ਼ੀ ਲਾਉਣ ਦੇ ਵਿੱਚ ਫਾਇਦਾ ਹੈ ਤੇ ਕਿਹੜੀ ਸਬਜ਼ੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੈ। ਤੇ ਇਸੇ ਵਿਸ਼ੇ ਤੇ ਅੱਜ ਬਾਈ ਜੀ ਹੁਰਾਂ ਨਾਲ ਕਰਦੇ ਆ ਗੱਲਬਾਤ, ਤੇ ਬਾਈ ਜੀ ਹੁਰੀ ਨੇ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਜਿਵੇਂ ਹੁਣ ਅੱਗੇ ਸਬਜ਼ੀਆਂ, ਜਿਵੇਂ ਹੁਣ ਪਿਛਲੀਆਂ ਸਬਜ਼ੀਆਂ ਨੇ ਖਤਮ ਹੋ ਜਾਣੀਆਂ ਤੇ ਅੱਗੇ ਅਗੇਤੀਆਂ ਸਬਜ਼ੀਆਂ ਆਪਾਂ ਲਾਉਣੀਆਂ ਨੇ, ਤੇ ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਕਿਹੜੀ ਸਬਜ਼ੀ ਲਾਉਣ ਦੇ ਵਿੱਚ ਫਾਇਦਾ ਹੈ ਤੇ ਕਿਹੜੀ ਸਬਜ਼ੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੋਏਗਾ।
ਹੁਣ ਆਪਾਂ ਲਾ ਸਕਦੇ ਹਾਂ ਜੀ ਮੂਲੀ, ਉਸ ਤੋਂ ਬਾਅਦ ਗੋਭੀ ਲਾ ਸਕਦੇ ਹਾਂ ਜੀ, ਪਾਲਕ ਲਾ ਸਕਦੇ ਹਾਂ, ਫਿਰ ਵੀਹ ਪੱਚੀ ਦਿਨ ਬਾਅਦ ਮੇਥਾ ਲਾ ਸਕਦੇ ਹਾਂ। ਬਾਕੀ ਉਦੋਂ ਸਤੰਬਰ 'ਚ ਉਦੋਂ ਬਾਅਦ ਧਨੀਆ ਲੱਗ ਜਾਏਗਾ ਅਤੇ ਮੇਥਾ ਲੱਗ ਜਾਏਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਸੀ ਵੀ ਤੁਸੀਂ ਮਤਲਬ ਮੂਲੀ ਲਾ ਰੱਖੀ ਹੈ ਤੇ ਮੂਲੀ ਦਾ ਜਿਹੜਾ ਕੱਦ ਹੈ ਉਹ ਘੱਟੋ ਘੱਟ ਦੋ ਇੰਚ ਦੇ ਤਕਰੀਬਨ ਹੋ ਚੁੱਕਿਆ ਹੈ, ਤੇ ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਵੀ ਤੁਸੀਂ ਜਿਹੜੀ ਇਹ ਮੂਲੀ ਹੈ ਕਦੋਂ ਇਹ ਲਾਈ ਸੀ ਤੇ ਕਿੰਨੇ ਚਿਰ ਦਾ ਮਤਲਬ ਹੁਣ ਇਹ ਜਿਹੜੀ ਮੂਲੀ ਆਪਣੀ ਹੋ ਚੁੱਕੀ ਹੈ ਤੇ ਕਦੋਂ ਇਹ ਮੰਡੀ ਜਾਊਗੀ, ਤਾਂ ਮੰਡੀ ਜਾ ਕੇ ਮਤਲਬ ਆਪਾਂ ਨੂੰ ਇਹਦਾ ਕੀ ਫਾਇਦਾ ਤੇ ਬੈਨੀਫਿਟ ਮਿਲੇਗਾ ਜੀ।
ਹਾਂਜੀ। ਇਹ ਲਾਈ ਜੀ ਆਪਾਂ ਇੱਕ ਅਗਸਤ ਨੂੰ ਲਾਈ ਸੀ ਅਤੇ ਅੱਜ ਮੰਨ ਲਓ ਪੈਂਤੀ ਚਾਲੀ ਦਿਨਾਂ ਦੇ ਵਿੱਚ ਆ ਜਾਏ, ਸਤੰਬਰ 'ਚ ਆ ਜਾਏਗੀ ਜੀ ਇਹ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਜਿਵੇਂ ਹੁਣ ਤੁਸੀਂ ਇਹ ਮੂਲੀ ਲਾਈ ਹੈ, ਜਿਵੇਂ ਮੰਡੀ 'ਚ ਜਾਊਗੀ, ਜਿਵੇਂ ਤੁਸੀਂ ਕਿਹਾ ਵੀ ਸਤੰਬਰ ਦੇ ਵਿੱਚ ਮਤਲਬ ਤਿਆਰ ਹੋ ਜਾਊਗੀ ਤੇ ਮੰਡੀ ਜਾਣ ਲੱਗ ਜਾਊਗੀ, ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀ ਮੂਲੀ ਹੁੰਦੀ ਹੈ ਵੀ ਇਹਦੀ ਮੰਗ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਕੋਈ ਵੀ ਸਬਜ਼ੀ ਜਦੋਂ ਨਵੀਂ ਆਉਂਦੀ ਹੈ ਤਾਂ ਖਾਣ ਵਾਲਿਆਂ ਨੂੰ ਵੀ ਉਹ ਸਬਜ਼ੀ ਵਧੀਆ ਲੱਗਦੀ ਹੈ, ਕਿਉਂਕਿ ਪਿਛਲੀ ਸਬਜ਼ੀ ਖਾ ਖਾ ਕੇ ਥੋੜ੍ਹਾ ਜਿਹਾ ਮਨ ਉਹ ਹੋ ਜਾਂਦਾ ਹੈ, ਤਾਂ ਉਹਦੀ ਇਸ ਕਰਕੇ ਮੂਲੀ ਦੀ ਮੰਗ ਜ਼ਿਆਦਾ ਹੁੰਦੀ ਹੈ।
ਹਾਂਜੀ। ਹਾਂਜੀ।
ਤਾਂ ਤੁਸੀਂ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਸ਼ੁਰੂ ਦੇ ਵਿੱਚ ਜਿਹੜੀ ਮੂਲੀ ਹੈ ਵੀ ਇਹਦਾ ਕੀ ਪ੍ਰਾਈਜ਼ ਮਿਲਦਾ ਤੇ ਕੀ ਇਹਦਾ ਫਾਇਦਾ ਹੁੰਦਾ ਹੈ ਜੀ।
ਸ਼ੁਰੂ ਸ਼ੁਰੂ ਤੋਂ ਜੀ ਇਹ ਚਾਲੀ ਰੁਪਈਏ, ਪੰਤਾਲੀ, ਪੰਜਾਹ ਵੀ ਵਿਕ ਜਾਂਦੀ ਹੈ ਜੀ, ਅਤੇ ਮਤਲਬ ਬਹੁਤ ਮੁਨਾਫਾ ਹੁੰਦਾ ਇਹਦੇ 'ਚ। ਇੱਕ ਤਾਂ ਇਹ ਛੇਤੀ ਤਿਆਰ ਹੋ ਜਾਂਦੀ, ਸਵਾ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ ਇਹ, ਅਤੇ ਲਾਗਤ ਵੀ ਕੋਈ ਐਡੀ ਹੈ ਨਹੀਂ।
ਠੀਕ ਹੈ।
ਹਾਂਜੀ।
ਯਾਨੀ ਕਿ ਜਿਹੜੀ ਇਹ ਮੂਲੀ ਦੀ ਮਤਲਬ ਆਪਾਂ ਫਸਲ ਲਾਉਂਦੇ ਆ ਵੀ ਇਹ 'ਤੇ ਜ਼ਿਆਦਾ ਖਰਚਾ ਨਹੀਂ ਤੇ ਜਿਹੜਾ ਬੈਨੀਫਿਟ ਹੈ ਇਹਦਾ ਜ਼ਿਆਦਾ ਹੁੰਦਾ ਹੈ।
ਹਾਂ, ਜ਼ਿਆਦਾ ਖਰਚਾ ਨਹੀਂ, ਜ਼ਿਆਦਾ।
ਤੇ ਬਾਈ ਜੀ ਜਿਵੇਂ ਹੁਣ ਤੁਸੀਂ ਗੋਭੀ ਦੀ ਗੱਲ ਕੀਤੀ ਤੇ ਆਪਾਂ ਪਿਛਲੀ ਵਾਰ ਆਏ ਸੀ, ਆਪਾਂ ਇੱਧਰ ਦੇਖ ਰਹੇ ਸੀ ਵੀ ਪੇਠੇ ਦੀ ਫਸਲ ਤੁਸੀਂ ਲਾ ਰੱਖੀ ਸੀ, ਤਾਂ ਜਿਵੇਂ ਤੁਸੀਂ ਦੱਸਿਆ ਵੀ ਪੇਠੇ ਦੀ ਫਸਲ ਜਿਵੇਂ ਹੁਣ ਉਹਦਾ ਟਾਈਮ ਮਤਲਬ ਖਤਮ ਹੋ ਚੁੱਕਿਆ ਹੈ ਨਾ, ਮੰਡੀ ਜਾ ਚੁੱਕਿਆ ਪੇਠਾ ਜਿੰਨਾ ਜਾਣਾ, ਤਾਂ ਤੁਸੀਂ ਉਹਨੂੰ ਪੱਟ ਕੇ ਉਹ ਜ਼ਮੀਨ ਵਿਹਲੀ ਛੱਡੀ ਹੋਈ ਹੈ।
ਹੂੰ। ਹੂੰ। ਹਾਂਜੀ।
ਜਿਵੇਂ ਹੁਣ ਤੁਸੀਂ ਉੱਥੇ ਗੋਭੀ ਲਾਉਣੀ ਹੈ ਤੇ ਉਹ ਗੋਭੀ ਆਪਣੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਸੀਂ ਹੁਣ ਕਦੋਂ ਲਾ ਰਹੇ ਹੋ, ਵੀ ਕਦੋਂ ਮਤਲਬ ਤਿਆਰ ਹੋਊਗੀ ਤੇ ਉਹ ਮੰਡੀ ਕਦੋਂ ਜਾਏਗੀ ਤੇ ਕੀ ਮਤਲਬ ਉਹਦਾ ਪ੍ਰਾਈਜ਼ ਮਿਲੇਗਾ।
ਗੋਭੀ ਜੀ ਅਸੀਂ ਪੰਜ ਚਾਰ ਦਿਨਾਂ ਦੇ ਵਿੱਚ ਲਾ ਦਾਂਗੇ ਜੀ, ਅਤੇ ਗੋਭੀ ਪੰਜਾਹ ਸੱਠ ਸੱਠ ਕੁ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਅਤੇ ਇਹ ਵੀ ਵਧੀਆ ਪੰਜਾਹ ਪਲੱਸ ਰੇਟ ਮਿਲ ਜਾਂਦਾ ਇਹਦਾ।
ਅੱਛਾ, ਜਾਣੀ ਕਿ ਜਿਹੜਾ ਇਹਦਾ ਵੀ ਸ਼ੁਰੂ ਸ਼ੁਰੂਆਤੀ ਮਤਲਬ ਜਿਹੜਾ ਰੇਟ ਹੁੰਦਾ ਪੰਜਾਹ ਤੋਂ ਉੱਪਰ ਹੀ ਮਿਲਦਾ ਹੈ ਜੀ।
ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਜਿਵੇਂ ਹੁਣ ਇਹ ਵੀ ਫਸਲ ਹੈ, ਸ਼ੁਰੂ ਦੇ ਵਿੱਚ ਇਹ ਵੀ ਵਧੀਆ ਮਤਲਬ ਵੀ ਲੋਕ ਪਸੰਦ ਕਰਦੇ ਨੇ, ਤਾਂ ਜਾਣੀ ਕਿ ਵੀ ਇਹਦਾ ਵੀ ਸ਼ੁਰੂ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਮਤਲਬ ਜਿਵੇਂ ਤੁਸੀਂ ਦੱਸਿਆ ਵੀ ਇਹਨੂੰ ਲਾਉਣ ਦੇ ਵਿੱਚ ਫਾਇਦਾ ਹੈ ਤੇ ਇਹਦਾ ਜਿਹੜਾ ਆਪਾਂ ਨੂੰ ਮੁਨਾਫਾ ਬਹੁਤ ਜ਼ਿਆਦਾ ਹੁੰਦਾ ਹੈ।
ਹਾਂਜੀ।
ਤੇ ਬਾਈ ਜੀ ਜਿਵੇਂ ਹੁਣ ਤੁਸੀਂ ਦੱਸਿਆ ਸੀ ਵੀ ਜਿਵੇਂ ਧਨੀਏ ਦੀ ਗੱਲ ਕੀਤੀ ਤੇ ਮੇਥੇ ਦੀ ਗੱਲ ਕੀਤੀ ਜਾਂ ਪਾਲਕ ਦੀ ਗੱਲ ਕੀਤੀ, ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੇ ਹਿਸਾਬ ਨਾਲ ਮਤਲਬ ਲਾਈਨ ਵਾਈਜ਼ ਕਿਹੜੀ ਫਸਲ ਪਹਿਲਾਂ ਲੱਗਦੀ ਹੈ ਤੇ ਕਿੰਨੇ ਚਿਰ 'ਚੋਂ ਤਿਆਰ ਹੋ ਜਾਂਦੀ ਹੈ, ਉਹ ਕਿੰਨੇ ਚਿਰ 'ਚ ਮੰਡੀ ਜਾਣ ਲੱਗ ਜਾਂਦੀ ਹੈ?
ਪਾਲਕ ਤਾਂ ਹੁਣ ਲੱਗ ਜਾਏਗੀ ਜੀ, ਚਾਹੇ ਅੱਜ ਲਾ ਲਓ। ਪਾਲਕ ਮਤਲਬ ਜੀ ਇਹ ਵੀ ਵੀਹ ਪੱਚੀ ਦਿਨਾਂ 'ਚ, ਤੀਹ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਧਨੀਆ ਲਾ ਲਓ। ਧਨੀਆ ਮੰਨ ਲਓ ਵੀ ਅੱਜ ਤੋਂ ਇੱਕ ਮਹੀਨੇ ਬਾਅਦ ਲੱਗੇਗਾ, ਇੱਕ ਮਹੀਨੇ ਬਾਅਦ ਧਨੀਆ ਲੱਗੇਗਾ, ਮੇਥਾ ਲੱਗੇਗਾ। ਮਤਲਬ ਵਾਹਣ ਵੂਹਣ ਲੱਗਿਆ ਤਿਆਰੀ ਕਰੋਗੇ ਕਰਦੇ ਆ ਪੰਦਰਾਂ ਵੀਹ ਦਿਨ ਤਾਂ ਲੱਗ ਜਾਂਦੇ ਨੇ। ਕੋਈ ਥੋੜ੍ਹੀ ਜਿਹੀ ਹਜੇ ਗਰਮੈਸ਼ ਹੈ। ਧਨੀਆ ਜਿਹੜਾ ਜੀ ਉਹ ਹੋ ਜਾਂਦਾ ਚਾਲੀ ਦਿਨਾਂ 'ਚ ਤਿਆਰ।
ਠੀਕ ਹੈ ਜੀ।
ਅਤੇ ਮੇਥਾ ਵੀ ਇੱਕ ਮਹੀਨੇ 'ਚ ਤਿਆਰ ਹੋ ਜਾਂਦਾ।
ਮੇਥਾ ਵੀ ਇੱਕ ਮਹੀਨੇ 'ਚ ਤਿਆਰ ਹੋ ਜਾਂਦਾ।
ਹਾਂ,
ਤੇ ਬਾਈ ਜੀ ਆਪਾਂ ਜਿਵੇਂ ਦੇਖ ਰਹੇ ਹਾਂ ਵੀ ਤੁਸੀਂ ਇਹ ਪੌਦ ਲਿਆਂਦੀ ਹੋਈ ਹੈ, ਤੇ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਸੀ ਵੀ ਜਿਹੜੀ ਆਪਣੀ ਜ਼ਮੀਨ ਹੈ ਵੀ ਉਹ ਬਿਲਕੁਲ ਹੁਣ ਵਿਹਲੀ ਕਰ ਲਈ ਹੈ ਤੇ ਅੱਗੇ ਜਾ ਕੇ ਜਿਹੜੀ ਇਹ ਮਤਲਬ ਗੋਭੀ ਦੀ ਪੌਦ ਹੈ ਉਹਦੇ ਵਿੱਚ ਲਾਈ ਜਾਏਗੀ। ਤੇ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਜਿਹੜੀ ਤੁਸੀਂ ਇਹ ਪੌਦ ਲਿਆਂਦੀ ਹੈ ਵੀ ਇਹ ਕਿੱਥੋਂ ਲਿਆਂਦੀ ਹੈ, ਜਾਂ ਜਿਹੜੀ ਪੌਦ ਹੈ ਵੀ ਇਹਦਾ ਜਾ ਕੇ ਅੱਗੇ ਆਪਾਂ ਨੂੰ ਵਧੀਆ ਪੌਦ ਹੁੰਦੀ ਹੈ ਜਿਹੜੀ ਜਿਵੇਂ ਕੁਆਲਿਟੀ ਦੀ, ਵੀ ਉਹਦਾ ਕੀ ਫਾਇਦਾ ਹੁੰਦਾ ਤੇ ਕੀ ਬੈਨੀਫਿਟ ਹੁੰਦਾ ਜੀ?
ਇਹ ਬਾਈ ਜੀ ਆਪਾਂ ਪੌਦ ਲਿਆਂਦੀ ਹੈ ਜੀ ਮਲੇਰਕੋਟਲੇ ਤੋਂ। ਇਹ ਬਹੁਤ ਵਧੀਆ ਪੌਦ ਹੈ, ਫੁੱਲ ਵਧੀਆ ਚਿੱਟਾ ਬਣਦਾ, ਗੁੰਦਮਾ ਫੁੱਲ ਹੈ ਜੀ। ਗਾਂਹ ਵਿਕਰੀ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈ। ਮਿਲ ਨੂੰ ਤਾਂ ਉਰੇ ਲੋਕਲ ਵੀ ਮਿਲ ਜਾਂਦੀ ਹੈ, ਪਰ ਉਹ ਬੀਜ ਭੈੜੇ ਸਸਤੇ ਬੀਜ ਲਾਉਂਦੇ ਨੇ। ਉਹ ਜਦੋਂ ਆਪਾਂ ਲਾਉਂਦੇ ਹਾਂ, ਕੋਈ ਫੁੱਲ ਪੀਲਾ, ਕੋਈ ਲਾਲ ਆ, ਚੌਥਾ ਅੱਧੀ ਮਤਲਬ ਖਰਾਬ ਨਿਕਲਦੀ ਹੈ, ਅੱਧੀ ਠੀਕ ਨਿਕਲਦੀ ਹੈ। ਵੇਚਣ ਵਿੱਚ ਵੀ ਦਿੱਕਤ ਆਉਂਦੀ ਉਹਦੀ ਅਤੇ ਨੁਕਸਾਨ ਵੀ ਹੁੰਦਾ ਉਹਦੇ ਨਾਲ।
ਅੱਛਾ, ਜਾਣੀ ਕਿ ਜਿਹੜੀ ਬਾਈ ਜੀ ਤੁਸੀਂ ਇਹ ਪੌਦ ਹੈ, ਇਹ ਪੌਦ ਵੀ ਮਤਲਬ ਮਲੇਰਕੋਟਲਿਓ ਲਿਆ ਕੇ ਤਾਂ ਫੇਰ ਵੀ ਤੁਸੀਂ ਆਪਣੀ ਫਸਲ ਲਾਉਂਦੇ ਹੋ।
ਹਾਂਜੀ।
ਤੇ ਬਾਈ ਜੀ ਜਿਵੇਂ ਹੁਣ ਮਤਲਬ ਇਹ ਮਲੇਰਕੋਟਲਿਓ ਆਈ ਹੋਈ ਜਿਵੇਂ ਪੌਦ ਹੈ ਵੀ ਉਹ ਪੂਰਾ ਮਤਲਬ ਇਹਦਾ ਗਰੰਟੀ ਦਿੰਦੇ ਹੁੰਦੇ ਨੇ ਵੀ ਪੂਰੀ ਹਰ ਇੱਕ ਤਰ੍ਹਾਂ ਦੀ ਵੀ ਜਿਹੜਾ ਫੁੱਲ ਹੈ ਬਿਲਕੁਲ ਸਾਈਜ਼ ਵਧੀਆ ਬਣੂਗਾ, ਤਾਂ ਜਿਹੜਾ ਮਤਲਬ ਇਹਦਾ ਵਜਨ ਹੈ ਫੁੱਲ ਦਾ ਉਹ ਵੀ ਕਾਫੀ ਹੋਏਗਾ।
ਹਾਂਜੀ ਹਾਂਜੀ, ਵਧੀਆ ਅੱਜ ਸਾਲੇ ਲਿਆਉਂਦੇ ਹਾਂ ਜੀ, ਸਾਨੂੰ ਗਰੰਟੀ ਦਿੰਦੇ ਨੇ ਉਹ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਪਹਿਲਾਂ ਇਹ ਮਤਲਬ ਕੱਦੂ ਦੀ ਫਸਲ ਵੀ ਲਾ ਰੱਖੀ ਹੈ ਤੇ ਕਾਲੀ ਤੋਰੀ ਵੀ ਲਾ ਰੱਖੀ ਹੈ, ਤੇ ਜਦੋਂ ਆਪਾਂ ਪਿਛਲੀ ਵਾਰ ਆਏ ਸੀ ਉਦੋਂ ਦੇਖਿਆ ਸੀ ਪੇਠਾ ਵੀ ਬਹੁਤ ਵਧੀਆ ਖੜਿਆ ਸੀ।
ਹਾਂਜੀ ਹਾਂਜੀ।
ਤੇ ਜਿਵੇਂ ਹੁਣ ਤੁਸੀਂ ਮੰਡੀ ਦੇ ਵਿੱਚ ਇਹਨੂੰ ਲੈ ਕੇ ਗਏ, ਵੀ ਕਿਹੜੀ ਫਸਲ ਨੇ ਜ਼ਿਆਦਾ ਫਾਇਦਾ ਦਿੱਤਾ ਇਹਨਾਂ ਦੇ ਵਿੱਚੋਂ ਤੇ ਕਿਹਦਾ ਜ਼ਿਆਦਾ ਮਤਲਬ ਆਪਾਂ ਨੂੰ ਪ੍ਰੋਫਿਟ ਮਿਲਿਆ, ਉਹਦੇ ਬਾਰੇ ਵੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਪ੍ਰੋਫਿਟ ਤਾਂ ਆਪਾਂ ਨੂੰ ਤਿੰਨਾਂ 'ਚੋਂ ਵਧੀਆ ਮਿਲਿਆ ਜੀ। ਤੋਰੀ ਵੀ ਵਧੀਆ ਮਿਲੀ ਆ, ਰੇਟ ਬਹੁਤ ਮਿਲਿਆ ਐਤਕੀ ਤੋਰੀ ਦਾ।
ਠੀਕ ਹੈ।
ਤੀਹ ਤੀਹ ਰੁਪਈਏ ਤੋਰੀ ਵਧੀਆ, ਤੀਹ ਰੁਪਏ ਪੈਂਤੀ ਰੁਪਏ ਤੋਰੀ ਵਧੀਆ ਲੱਗਦੀ ਰਹੀ ਹੈ।
ਠੀਕ ਹੈ।
ਘੀਏ ਦਾ ਵੀ ਵਧੀਆ ਰੇਟ ਰਿਹਾ ਐਤਕੀ, ਉਤਰਿਆ ਬਹੁਤ ਹੈ ਘੀਆ, ਬਹੁਤ ਆਪਣਾ ਸ਼ਾਨਦਾਰ।
ਅੱਛਾ ਅੱਛਾ।
ਪੇਠਾ ਵੀ ਵਧੀਆ, ਪੇਠਾ ਤਾਂ ਵੈਸੇ ਟਾਈਮ ਹੋ ਗਿਆ ਸੀ, ਹੁਣ ਆਪਾਂ ਜਤਾਈ ਕਰਤੀ ਉੱਥੇ, ਹੁਣ ਆਪਾਂ ਗੋਭੀ ਲਾਵਾਂਗੇ ਇੱਥੇ।
ਤੇ ਬਾਈ ਜੀ, ਜਿਵੇਂ ਆਪਾਂ ਮਤਲਬ ਆਪਾਂ ਗੱਲਬਾਤ ਕੀਤੀ, ਤੁਸੀਂ ਦੱਸਿਆ ਵੀ ਜਿਵੇਂ ਤੁਸੀਂ ਲੰਮੇ ਸਮੇਂ ਤੋਂ ਬਚਪਨ ਤੋਂ ਹੀ ਸਬਜ਼ੀ ਦਾ ਕੰਮ ਕਰਦੇ ਆ ਰਹੇ ਹੋ, ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਬਾਹਲੇ ਕਿਸਾਨ ਭਰਾ ਨੇ ਉਹ ਫਸਲੀ ਚੱਕਰ ਦੇ ਵਿੱਚ ਹੀ ਪਏ ਹੋਏ ਨੇ, ਜਿਵੇਂ ਝੋਨੇ ਤੇ ਕਣਕ ਵਾਲੇ ਦੇ ਵਿੱਚ।
ਹਾਂਜੀ ਹਾਂਜੀ।
ਵੀ ਜਿਵੇਂ ਤੁਸੀਂ ਇੰਨੇ ਚਿਰ ਤੋਂ ਸਬਜ਼ੀ ਦਾ ਹੀ ਇਕੱਲਾ ਕੰਮ ਕਰਦੇ ਆ ਰਹੇ ਹੋ, ਤੇ ਮਤਲਬ ਤੁਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜਾ ਇਹ ਸਬਜ਼ੀ ਦਾ ਕੰਮ ਹੈ ਵੀ ਦੂਜੇ ਦੂਜੀਆਂ ਫਸਲਾਂ ਨਾਲੋਂ ਇਹਦੇ 'ਚ ਜ਼ਿਆਦਾ ਮੁਨਾਫਾ ਹੈ ਤੇ ਜ਼ਿਆਦਾ ਫਾਇਦਾ ਹੈ, ਵੀ ਮਤਲਬ ਇਸ ਕਰਕੇ ਤੁਸੀਂ ਇੰਨੇ ਸਾਲ ਹੋ ਗਏ ਕਰਦੇ ਆ, ਵੀ ਤੁਹਾਨੂੰ ਮਤਲਬ ਸੰਤੁਸ਼ਟੀ ਹੈ ਇਹ ਸਬਜ਼ੀ ਵਾਲਾ ਕੰਮ ਕਰਕੇ, ਵੀ ਤੁਸੀਂ ਇਸ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ। ਪਹਿਲੀ ਗੱਲ ਤਾਂ ਮਿਹਨਤ ਆ ਜੀ ਸਭ ਤੋਂ ਵੱਡੀ ਤਾਂ। ਇਹ ਜਿਹੜੀ ਸਬਜ਼ੀ ਹੈ ਇਹ ਮਿਹਨਤ ਮੰਗਦੀ ਹੈ, ਖੇਚਲ ਮੰਗਦੀ ਹੈ। ਜੇ ਆਪਾਂ ਮਿਹਨਤ ਕਰਾਂਗੇ ਤਾਂ ਪਰਮਾਤਮਾ ਇਹਦਾ ਫਲ ਵੀ ਆਪਾਂ ਨੂੰ ਜ਼ਰੂਰ ਦਿੰਦਾ ਹੈ। ਜੇ ਹੁਣ ਆਪਾਂ ਅੱਜ ਕੱਲ੍ਹ ਨੇ ਦੇਖੋ ਜੀ, ਮਿਹਨਤ ਕਰਕੇ ਅਗਲਾ ਰਾਜੀ ਨਹੀਂ, ਅਤੇ ਮੁੰਡੇ ਤੁਹਾਨੂੰ ਪਤਾ ਹੀ ਹੈ ਕੋਈ ਬਾਹਰ ਜਾਂਦਾ ਵੀ ਐਂ ਹੀ ਕੰਮ ਚੱਲੀ ਜਾਵੇ, ਜੀਰੀ ਕਣਕ ਵਾਲਾ ਪਾਣੀ ਲਾ ਤਾ ਆਟੋਮੈਟਿਕ ਲੱਗੇ ਨੇ, ਉਹ ਕੰਮ ਤਾਂ ਹੈ ਨਹੀਂ ਜੀ। ਇਹ 'ਚ ਤਾਂ ਮਿਹਨਤ ਕਰਨੀ ਪੈਂਦੀ, ਹਰ ਟਾਈਮ ਖੇਤ ਰਹਿਣਾ ਪਏਗਾ ਤਾਂ ਵਾਧੂ ਬੈਨੀਫਿਟ ਹੁੰਦਾ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਤੁਹਾਡੇ ਕਹਿਣ ਦਾ ਮਤਲਬ ਉਹੀ ਆ ਗਿਆ ਵੀ ਜਿਹੜੀ ਮਤਲਬ ਸਬਜ਼ੀ ਦੀ ਫਸਲ ਹੁੰਦੀ ਹੈ ਵੀ ਦੂਜੀਆਂ ਫਸਲਾਂ ਦੇ ਨਾਲੋਂ ਇਹ 'ਚ ਮੁਨਾਫਾ ਜ਼ਿਆਦਾ ਹੁੰਦਾ ਹੈ।
ਹਾਂਜੀ।
ਬਸ ਜਿਹੜੀ ਗੱਲ ਇਹ ਮੇਨ ਹੁੰਦੀ ਹੈ ਵੀ ਇਹ ਸ- ਜਿਹੜੀ ਪ- ਫਸਲ ਹੁੰਦੀ ਹੈ ਖੇਚਲ ਮੰਗਦੀ ਹੈ, ਤੇ ਬਾਹਲੇ ਜਿਹੜੇ ਆਪਣੇ ਮਤਲਬ ਕਿਸਾਨ ਭਰਾ ਨੇ ਜਾਂ ਜ਼ਿਮੀਂਦਾਰ ਭਰਾ ਨੇ ਉਹ ਇਸ ਕਰਕੇ ਸਬਜ਼ੀ ਨੂੰ ਨਹੀਂ ਲਾਉਂਦੇ ਵੀ ਖੇਚਲ ਕਰਨੀ ਪਊਗੀ ਹਨਾ, ਤਾਂ ਮਤਲਬ ਸ਼ਾਇਦ ਵੀ ਹੋ ਸਕਦਾ ਜ਼ਿਆਦੀਆਂ ਸਪਰੇਆਂ ਕਰਨੀਆਂ ਪੈ ਜਾਣ, ਤੇ ਜਾਂ ਕਈ ਵਾਰ ਮਨ ਦੇ ਵਿੱਚ ਇਹ ਵੀ ਡਰ ਹੁੰਦਾ ਵੀ ਰੇਟ ਡਿੱਗ ਜਾਂਦਾ।
ਹਾਂਜੀ। ਹੂੰ।
ਤੇ ਪਰ ਸਮੇਂ ਦੇ ਹਿਸਾਬ ਨਾਲ ਜਿਵੇਂ ਵੇਖਿਆ ਜਾਏ ਵੀ ਕੋਈ ਵੀ ਸਬਜ਼ੀ ਹੈ ਵੀ ਉਹ ਨੁਕਸਾਨ ਨਹੀਂ ਕਰਦੀ ਜ਼ਿਮੀਂਦਾਰ ਦਾ, ਵੀ ਉਹਦੀ ਭਰਪਾਈ ਕਰ ਦਿੰਦੀ ਹੈ।
ਹਾਂਜੀ।
ਤੇ ਇਸ ਕਰਕੇ ਬਾਈ ਜੀ ਆਪਾਂ ਬਾਈ ਜੀ ਹੋਰਾਂ ਨਾਲ ਗੱਲ ਗੱਲਬਾਤ ਕੀਤੀ, ਜਿਵੇਂ ਬਾਈ ਜੀ ਹੋਰੀ ਸਬਜ਼ੀ ਦਾ ਕੰਮ ਕਰਦੇ ਆ ਰਹੇ ਨੇ, ਤੇ ਇਸ ਕਰਕੇ ਬਾਈ ਜੀ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਮਤਲਬ ਵੀ ਸਬਜ਼ੀ ਦਾ ਕੰਮ ਕਰਨਾ ਚਾਹੀਦਾ ਤੇ ਸਭ ਨੂੰ ਸਬਜ਼ੀ ਲਾਉਣੀ ਚਾਹੀਦੀ ਹੈ। ਤਾਂ ਜਿਹੜੀ ਸਬਜ਼ੀ ਹੈ ਇਹਦੇ ਵਿੱਚ ਬੈਨੀਫਿਟ ਹੈ, ਤੇ ਝੋਨੇ ਤੇ ਫ ਇਹਦੇ ਆਪਣਾ ਕਣਕ ਵਾਲੇ ਚੱਕਰ ਚੋਂ ਨਿਕਲਣਾ ਚਾਹੀਦਾ ਤੇ ਸਬਜ਼ੀ ਵੱਲ ਥੋੜ੍ਹਾ ਥੋੜ੍ਹਾ ਵਾਪਸ ਆਉਣਾ ਚਾਹੀਦਾ। ਤੇ ਇਹ ਕੀਤੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ, ਤੇ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਨਵੀਂ ਜੀ ਕੋਈ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।